ਗੁਰਦੁਆਰਾ ਸ਼ਹੀਦ ਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਆਮ ਦਿਨ ਵਿੱਚ ਲੱਖ ਡੇਢ ਲੱਖ ਬੰਦਾ ਸੀਸ ਝਗਾਉਂਦਾ ਜੀ ਸਾਰੀ ਦਿਹਾੜੀ ਬਾਬਾ ਜੀ ਦੇ ਦਰ ਤੇ ਐਤਵਾਰ 4-5 ਲੱਖ ਬੰਦਾ ਸੀਸ ਝਗਾਉਂਦਾ ਤੇ 12 ਵਜੇ ਦੁਪਹਿਰ ਆਰੰਭ ਹੁੰਦਾ ਹੈ ਸੰਗਤਾਂ 10 ਵਜੇ ਤੋਂ ਬਹਿ ਜਾਂਦੀਆਂ ਜਿਹੜਾ ਸੰਗਤ ਹੀ ਰੋਜ਼ 12 ਵਜੇ ਜਪਦੀ ਸਾਹਿਬ ਦੇ ਪੰਜ ਪਾਠ ਹੁੰਦੇ ਫਿਰ ਭਾਈ ਸਾਹਿਬ ਦੇ ਫਿਰ ਸੋਮਨੀ ਸਾਹਿਬ ਦੇ 4 ਵਜੇ ਅਰਦਾਸ ਹੁੰਦੀ ਚ ਮਹਿਰੇ ਦੀ ਔਰ ਇਹ ਕਹਿ ਹੁਕਦੇਸ ਨਾ ਪੈਰ ਧੋਣ ਦੀ ਜਗ੍ਹਾ ਬਾਹਰ ਸੜਕਾਂ ਤੱਕ ਸਭ ਪਾਸੇ ਜਾਮ ਲੱਗ ਜਾਂਦੇ ਆ ਕਦੀ ਆ ਕੇ ਵੇਖੋ ਤੇ ਖੁਦ ਪੁੱਛੋ ਜਿਹੜੇ ਚ ਪੈਰਾ ਕੱਟਦੇ ਨਾ ਪੁੱਛੋ ਜਦੋਂ ਪੁੱਛੋਗੇ ਨਾ ਤੇ ਤੁਹਾਨੂੰ ਪਰਤੱਖ ਨਜ਼ਰ ਆਏਗਾ ਕਿ ਸਾਡਾ ਗੁਰੂ ਇੰਨਾ ਵੱਡਾ ਸਿੱਖ ਦੀ ਝੋਲੀ ਭਰਨੀ ਇੱਕ ਪਾਸੇ ਸਿੱਖ ਨੂੰ ਆਹ ਯਾਰਾਂ ਲੱਖਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਦੇਂਦਾ